ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ sukhbir badal ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ। ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ sukhbir badal ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ। ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ sukhbir badal ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ। ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ, ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪ੍ਰਮਾਤਮਾ ਆਪੇ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ ਤੇ ਦੇਖੀ ਜਾਂਦਾ ਪ੍ਰਮਾਤਮਾ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ sukhbir badal ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ, ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ ਫਿਰ। ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ। ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ।
ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ। ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪ੍ਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ ਤੇ ਦੇਖੀ ਜਾਂਦਾ ਪ੍ਰਮਾਤਮਾ। ਗੋਲਕਾਂ ਦੀ ਗੱਲ ਕਰਦੇ ਆ, ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸਯੂਜ਼ ਹੁੰਦੇ ਨੇ। ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ? 2 ਦਸੰਬਰ ਨੂੰ ਜਦੋਂ sukhbir badal ਨੂੰ ਉੱਥੇ ਬੁਲਾਇਆ ਸੀ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਛਪਾਏ ਸੀ? ਹਾਂਜੀ। 90 ਲੱਖ ਰੁਪਏ ਪੈਸੇ ਮੋੜੋ, ਫਿਰ ਮੋੜ ਦਾਂਗੇ ਜੀ। ਆ ਫਲਾਨਾ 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 ਮੋੜਨਗੇ, ਠੀਕ ਹੈ ਜੀ। ਉਹ ਕੀ ਸੀ ਫਿਰ ਜੀ? ਉਹ ਕਿੱਥੋਂ ਆਏ ਸੀ ਪੈਸੇ? ਗੋਲਕਾਂ ਚੋਂ। ਸਬੂਤ ਮੰਗੀ ਜਾਂਦੇ ਮੈਥੋਂ, ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ। ਅਸੀਂ ਤਾਂ ਨਿਮਾਣੇ ਆ ਜੀ, ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਿਣਕਾ ਵੀ ਨਹੀਂ ਹੈਗੇ, ਪਰ ਘੱਟੋ ਘੱਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਕਿ ਅਸੀਂ ਚਲਾਉਂਦੇ ਹੁੰਦੇ ਹਾਂ, ਅਸੀਂ ਕਰਦੇ ਹੁੰਦੇ ਹਾਂ। ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ, ਜਿਹਨੂੰ ਮਰਜ਼ੀ ਮਾਫ ਕਰ ਦਿਓ, ਜਿਹਦੀ ਮਰਜ਼ੀ ਮਾਫੀ ਕੈਂਸਲ ਕਰ ਦਿਓ, ਇਹ ਐਂ ਚੱਲਦੇ ਆ। ਮੈਂ ਤਾਂ ਬੋਲਦਾ, ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ। ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ, ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ, ਚਲ ਕੋਈ ਨਹੀਂ ਯਾਰ, ਪ੍ਰਮਾਤਮਾ ਆਪ ਹੀ ਦੇਖੂ, ਆਪਾਂ ਐਂ ਕਹਿ ਦਿੰਦੇ ਹਾਂ ਤੇ ਦੇਖੀ ਜਾਂਦਾ ਪ੍ਰਮਾਤਮਾ।